ਕਰਮ, ਇਹ ਸ਼ਬਦ ਲੋਕਾਂ ਨੂੰ ਡਰਾਉਂਦਾ ਹੈ, ਕਿਉਂਕਿ ਉਹ ਕਦੇ ਸਮਝੇ ਹੀ ਨਹੀਂ ਕਿ ਕਰਮ ਹੈ ਕੀ। ਉਹ ਸਮਝਦੇ ਨੇ ਕਿਸੇ ਉੱਪਰ ਵਾਲੇ ਨੇ ਹਿਸਾਬ ਰੱਖਿਆ ਹੈ ਤੇ ਉਹ ਹਿਸਾਬ ਤੇਰੇ ਵਿਰੁੱਧ ਜਾ ਸਕਦਾ ਹੈ। ਪਰ ਇਹ ਬਹੁਤ ਬਚਪਨਾ ਹੈ। ਕਰਮ ਕੋਈ ਕਾਨੂੰਨ ਨਹੀਂ, ਕਰਮ ਕੋਈ ਸਜ਼ਾ ਦਾ ਤੰਤਰ ਨਹੀਂ। ਕਰਮ ਸਿਰਫ ਚੇਤਨਾ ਦੀ ਗੂੰਜ ਹੈ। ਜੋ ਤੂੰ ਭੇਜਦਾ ਹੈ, ਉਹੀ ਵਾਪਸ ਮਿਲਦਾ ਹੈ। ਹੌਲੀ ਹੌਲੀ ਸਮਝੋ, ਕਰਮ ਬਾਹਰੋਂ ਨਹੀਂ ਆਉਂਦਾ, ਕਰਮ ਅੰਦਰੋਂ ਉੱਭਰਦਾ ਹੈ। ਤੂੰ ਹੀ ਉਸ ਦਾ ਸਰੋਤ ਹੈ। ਜੇ ਤੂੰ ਗੁੱਸੇ ਤੋਂ ਕਰਮ ਕਰੇਂਗਾ, ਤਾਂ ਗੁੱਸਾ ਹੀ ਤੇਰਾ ਭਵਿੱਖ ਬਣ ਜਾਵੇਗਾ। ਜੇ ਤੂੰ ਪ੍ਰੇਮ ਤੋਂ ਕਰਮ ਕਰੇਂਗਾ, ਤਾਂ ਪ੍ਰੇਮ ਹੀ ਤੇਰੇ ਚਾਰ ਪਾਸੇ ਖਿੜੇਗਾ। ਕਰਮ ਦਾ ਭੇਦ ਬਹੁਤ ਸੂਖਮ ਹੈ। ਇਸ ਨੂੰ ਬੁੱਧੀ ਨਾਲ ਨਹੀਂ, ਇਸ ਨੂੰ ਸੂਝ ਨਾਲ ਸਮਝਿਆ ਜਾਂਦਾ ਹੈ। ਜਦ ਤੂੰ ਅੰਦਰ ਝਾਕਦਾ ਹੈ ਤਾਂ ਇੱਕ ਅਦਭੁਤ ਗੱਲ ਦਿਖਦੀ ਹੈ। ਕਰਮ ਤਦ ਹੀ ਜਨਮ ਲੈਂਦਾ ਹੈ ਜਦ ਤੂੰ ਕਹਿੰਦਾ ਹੈ, ਮੈਂ ਕਰ ਰਿਹਾ ਹਾਂ। ਇਹ ਮੈਂ, ਇਹ ਸਭ ਤੋਂ ਵੱਡਾ ਭਰਮ ਹੈ। ਇਹ ਸਭ ਤੋਂ ਵੱਡੀ ਜੰਜੀਰ ਹੈ। ਜਿਸ ਦਿਨ ਤੂੰ ਵੇਖ ਲਿਆ ਕਿ ਕਰਤਾ ਕੋਈ ਹੈ ਹੀ ਨਹੀਂ, ਕਿਰਿਆ ਹੋ ਰਹੀ ਹੈ, ਸਾਹ ਲੈਣਾ ਹੋ ਰਿਹਾ ਹੈ, ਜ਼ਿੰਦਗੀ ਵਗ ਰਹੀ ਹੈ ਤੇ ਤੂੰ ਸਿਰਫ ਦੇਖਣ ਵਾਲਾ ਹੈ, ਉਸ ਦਿਨ ਕਰਮ ਮਰ ਜਾਂਦਾ ਹੈ। ਕਿਰਿਆ ਰਹਿੰਦੀ ਹੈ, ਪਰ ਕਰਤਾ ਗਾਇਬ ਹੋ ਜਾਂਦਾ ਹੈ ਤੇ ਕਰਤਾ ਦੇ ਬਿਨਾਂ ਕਰਮ ਕਿਸ ਤੇ ਚੜ੍ਹੇ? ਤੂੰ ਇੱਕ ਅਜਿਹਾ ਆਕਾਸ਼ ਬਣ ਜਾਂਦਾ ਹੈ ਜਿਸ ਵਿੱਚ ਧੂੰਆਂ ਆ ਕੇ ਖਤਮ ਹੋ ਜਾਂਦਾ ਹੈ, ਪਰ ਆਕਾਸ਼ ਨੂੰ ਛੂਹ ਨਹੀਂ ਸਕਦਾ। ਤੂੰ ਸਮੁੰਦਰ ਬਣ ਜਾਂਦਾ ਹੈ। ਲਹਿਰਾਂ ਆਉਂਦੀਆਂ ਹਨ, ਜਾਂਦੀਆਂ ਹਨ, ਪਰ ਸਮੁੰਦਰ ਅਡੋਲ ਹੈ। ਸਾਧਨਾ ਕੀ ਹੈ? ਸਾਧਨਾ ਇਹ ਨਹੀਂ ਕਿ ਤੂੰ ਕਰਮ ਛੱਡ ਦੇਵੇਂ। ਸਾਧਨਾ ਇਹ ਹੈ ਕਿ ਤੂੰ ਕਰਮ ਨੂੰ ਹੁੰਦੇ ਵੇਖ, ਉਸ ਨੂੰ ਦੇਖ ਬਿਨਾਂ ਮੇਰਾ ਬਣਾਏ, ਬਿਨਾਂ ਕਰਤਾ ਬਣੇ। ਜਦ ਤੂੰ ਬਿਨਾਂ ਕਰਤਾ ਬਣੇ ਕਰਮ ਵਿੱਚੋਂ ਲੰਘਦਾ ਹੈ, ਉਹ ਕਰਮ ਤੇਰੇ ਤੇ ਨਹੀਂ ਲੰਘਦਾ, ਤੂੰ ਉਸ ਨੂੰ ਪਾਰ ਕਰ ਜਾਂਦਾ।